ਇੱਕ ਪਾਸੇ ਤਾਂ ਜਿੱਥੇ ਫਗਵਾੜਾ ਸ਼ਹਿਰ ਵਿੱਚ ਚੋਣਾਂ ਦੇ ਚੱਲਦਿਆਂ ਪੁਲਿਸ ਪ੍ਰਸ਼ਾਸਨ ਵੱਲੋਂ ਸੁਰੱਖਿਆ ਦੇ ਸਖਤ ਬੰਦੋਬਸਤ ਕੀਤੇ ਜਾਣ ਦੀ ਗੱਲ ਆਖੀ ਜਾ ਰਹੀ ਹੈ, ਉੱਥੇ ਹੀ ਦੂਸਰੇ ਪਾਸੇ ਚੋਰ ਪੁਲਿਸ ਦੇ ਇਨ੍ਹਾਂ ਸੁਰੱਖਿਆ ਪ੍ਰਬੰਧਾਂ ਦੀ ਸ਼ਰੇਆਮ ਹੀ ਧੱਜੀਆਂ ਉਡਾਉਂਦੇ ਹੋਏ ਲਗਾਤਾਰ ਚੋਰੀ ਦੀਆਂ ਸਫਲ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਅਜਿਹਾ ਹੀ ਇੱਕ ਹੋਰ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ ਫਗਵਾੜਾ ਦੇ ਮੁਹੱਲਾ ਪਲਾਹੀ ਗੇਟ ਮੁੱਖ ਚੌਂਕ ਵਿਖੇ, ਜਿੱਥੇ ਕਿ ਚੋਰ ਇੱਕ ਨਹੀਂ, ਦੋ ਨਹੀਂ, ਬਲਕਿ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਹਜ਼ਾਰਾਂ ਰੁਪਏ ਦੀ ਨਗਦੀ ਅਤੇ ਕੀਮਤੀ ਸਮਾਨ ਲੈ ਕੇ ਫਰਾਰ ਹੋ ਗਏ। ਇਸ ਸੰਬੰਧੀ ਪਵਨ ਮੈਡੀਕਲ ਸਟੋਰ ਤੇ ਕੰਮ ਕਰਨ ਵਾਲੇ ਗੋਰਾ ਭਾਟੀਆ, ਹਾਂਡਾ ਇਲੈਕਟ੍ਰੀਕਲ ਦੇ ਮਾਲਕ ਰਜੀਵ ਕੁਮਾਰ ਅਤੇ ਸੇਠੀ ਮਿਲਕ ਦੁਕਾਨ ਦੇ ਮਾਲਕ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਜਦੋਂ ਸਵੇਰੇ ਦੁਕਾਨ ਤੇ ਆਏ ਤਾਂ ਦੇਖਿਆ ਕਿ ਦੁਕਾਨਾਂ ਦੇ ਸ਼ਟਰ ਟੁੱਟੇ ਹੋਏ ਸਨ ਤੇ ਚੋਰ ਦੁਕਾਨ ਵਿੱਚੋਂ ਲੱਗੇ ਸੀਸੀਟੀਵੀ ਕੈਮਰੇ, ਉਹਨਾਂ ਦੇ ਡੀਵੀਆਰ ਅਤੇ ਹਜ਼ਾਰਾਂ ਰੁਪਏ ਦੀ ਨਗਦੀ ਲੈ ਕੇ ਫਰਾਰ ਹੋ ਗਏ, ਜਿਸ ਨਾਲ ਉਹਨਾਂ ਦਾ ਕਾਫੀ ਨੁਕਸਾਨ ਹੋ ਗਿਆ। ਉਹਨਾਂ ਦੱਸਿਆ ਕਿ ਇਸ ਸੰਬੰਧੀ ਫਗਵਾੜਾ ਪੁਲਿਸ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਹੈ।
ਆਪਣਾ?
ਮੇਰਾ ਨਾਮ ਦਲਜੀਤ ਸਿੰਘ ਹੈ ਜੀ।
ਸਰ, ਦੁਕਾਨ ਕਾਹਦੀ ਆਪਣੀ?
ਦੁਕਾਨ ਆਪਣੀ ਦੁੱਧ ਦੀ ਹੈ ਅਤੇ ਆਈਸਕ੍ਰੀਮ ਦਾ ਕੰਮ ਕਰਦੇ ਅਸੀਂ।
ਕਿੱਥੇ ਜੀ?
ਪਲਾਹੀਗੜ੍ਹ ਚੌਂਕ।
ਸਰ, ਕੀ ਮਾਮਲਾ ਕੀ ਹੈ ਜਿਹੜਾ ਸਾਰਾ?
ਮਾਮਲਾ ਇੱਦਾਂ ਜੀ, ਰਾਤ ਨੂੰ ਅਸੀਂ ਇੱਥੋਂ 11, 11:30 ਵਜੇ ਜਾਂਦੇ ਹਾਂ, ਰੋਜ਼ ਦਾ ਕੰਮ ਆ ਸਾਡਾ 11, 11:30। ਚਲੋ ਦੁਕਾਨ 'ਤੇ ਬੈਠੀ ਦਾ, ਠੀਕ ਹੈ। ਸਵੇਰੇ ਸਾਡੀ ਦੁੱਧ ਵਾਲੀ ਗੱਡੀ ਆਉਂਦੀ ਹੈ ਅਤੇ ਅੱਜ ਤਕਰੀਬਨ ਗੱਡੀ ਆਈ 5:30 ਵਜੇ। ਗੱਡੀ ਵਾਲੇ ਨੇ ਫੋਨ ਕੀਤਾ, ਅਸੀਂ ਆਏ ਹਾਂ ਅਤੇ ਇੱਕ ਸ਼ਟਰ ਜਿਹੜਾ ਮੇਰਾ ਬਾਹਰ ਲੱਗਾ ਆ ਉਹ ਲੱਗਾ ਸੀਗਾ ਅਤੇ ਅੰਦਰ ਵਾਲੇ ਸ਼ਟਰ ਨੂੰ ਜਦੋਂ ਝਾਤੀ ਮਾਰੀ ਤਾਂ ਲੋਕ ਟੁੱਟਾ ਸੀਗਾ। ਜਦੋਂ ਸ਼ਟਰ ਚੱਕਿਆ, ਉਸ ਤੋਂ ਬਾਅਦ ਦੇਖਿਆ ਅੰਦਰ ਕੁਛ ਵੀ ਨਹੀਂ ਹੈਗਾ। ਆਹ ਲੋਕ ਤੋੜਿਆ ਵੀ ਨਹੀਂ ਗਿਆ, ਸਮਝ ਗਿਆ ਕੱਟਿਆ ਗਿਆ ਆ ਲੋਕ।
ਤੇ ਸਰ, ਕੋਈ ਨੁਕਸਾਨ ਕਿੰਨਾ ਕੁ ਹੋ ਗਿਆ ਆਪਣਾ?
ਨੁਕਸਾਨ ਤਕਰੀਬਨ ਆਪਣਾ ਹੋ ਗਿਆ 50-60 ਹਜ਼ਾਰ ਦੇ ਲਾਗੇ ਛਾਗੇ ਹੋ ਗਿਆ।
ਕੋਈ ਕੈਸ਼ ਵੀ ਸੀਗਾ?
ਕੈਸ਼ ਹੀ ਸੀ ਸਾਰਾ ਉਹ ਅਤੇ ਇੱਕ DVR ਪੱਟ ਕੇ ਲੈ ਗਏ ਜੀ।
ਕੀ ਮਾਮਲਾ ਕੀ ਹੈ ਸਾਰਾ ਜਿਹੜਾ?
ਮਾਮਲਾ ਜੀ ਇਹ ਰਾਤੀ ਚੋਰੀ ਹੋਈ ਅਤੇ ਹੁਣੇ ਆਪਾਂ ਨੂੰ ਪਤਾ ਲੱਗਾ ਘੰਟਾ ਪਹਿਲਾਂ ਕਿ ਕੈਸ਼ ਲੈ ਗਏ ਦੁਕਾਨਾਂ, ਤਿੰਨਾਂ ਦੁਕਾਨਾਂ 'ਚ ਚੋਰੀ ਹੋਈ।
ਕਿੰਨਾ ਕਿੰਨਾ ਕੈਸ਼ ਲੈ ਗਏ?
10,000।
10,000?
ਹਾਂਜੀ।
ਅਤੇ ਕਾਹਦੀ ਦੁਕਾਨ ਆਪਣੀ?
ਆਪਣੀ ਬਿਜਲੀ ਕੀ ਖਿਡੌਣਿਆਂ ਦੀ, ਹਾਂਗਾ ਇਲੈਕਟ੍ਰੀਕਲ ਕਾਈ ਹੋ।
ਕੀ ਨਾਂ ਜੀ ਆਪਣਾ?
ਗੌਰਵ ਭਾਟੀਆ ਜੀ।
ਹਾਂਜੀ, ਕਾਹਦੀ ਦੁਕਾਨ ਹੈ ਜੀ ਆਪਣੀ?
ਭਾਅ ਜੀ, ਦਵਾਈਆਂ ਦੀ ਦੁਕਾਨ ਹੈ ਜੀ।
ਹਾਂ, ਕੀ ਮਾਮਲਾ ਕੀ ਸਰ?
ਭਾਅ ਜੀ, ਰਾਤੀ ਚੋਰੀ ਹੋ ਗਈ ਜੀ।
ਹਾਂਜੀ।
ਅਤੇ ਸਵੇਰੇ ਆ ਕੇ ਸਾਨੂੰ ਦੱਸਿਆ ਲੋਕਾਂ ਨੇ, ਉਹੀ ਸ਼ਟਰ ਸ਼ੁਟਰ ਚੱਕਿਆ, ਤਕਰੀਬਨ 8-9 ਹਜ਼ਾਰ ਰੁਪਈਆ ਲੈ ਗਏ ਅਤੇ ਦਵਾਈਆਂ, DVR ਵਗੈਰਾ ਲੈ ਗਏ, ਕੈਮਰੇ ਪੱਟ ਕੇ ਲੈ ਗਏ ਸਾਰੇ।
ਕੈਮਰੇ ਤੋੜ ਗਏ?
ਹਾਂਜੀ ਹਾਂਜੀ, ਕੈਮਰੇ ਤੋੜ ਦਿੱਤੇ ਸਾਰੇ ਦੇਖੋ ਜੀ।
ਅਤੇ ਸ਼ਟਰ ਪੱਟ ਕੇ ਆਏ ਅੰਦਰ?
ਹਾਂਜੀ ਹਾਂਜੀ, ਸ਼ਟਰ ਪੱਟ ਕੇ।
ਅਤੇ ਕਿੰਨਾ ਕੁ ਨੁਕਸਾਨ ਹੋ ਗਿਆ ਸਰ?
8-9 ਹਜ਼ਾਰ ਰੁਪਈਆ ਨੁਕਸਾਨ ਹੋ ਗਿਆ ਭਾਅ ਜੀ।
ਅਤੇ ਪੁਲਿਸ ਕੰਪਲੇਂਟ ਕੀਤੀ?
ਹਾਂਜੀ ਹਾਂਜੀ, ਕਰਤੀ।
ਪੁਲਿਸ ਆਈ ਮੌਕੇ 'ਤੇ?
ਪੁਲਿਸ ਆ ਗਈ ਜੀ ਮੌਕੇ 'ਤੇ।
ਉਧਰ ਇਸ ਚੋਰੀ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਸਿਟੀ ਦੇ ASI Ramesh Lal police party ਨਾਲ ਮੌਕੇ ਤੇ ਪਹੁੰਚੇ ਤੇ ਸਥਿਤੀ ਦਾ ਜਾਇਜ਼ਾ ਲਿਆ। ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਫਿਲਹਾਲ ਪੀੜਤ ਦੁਕਾਨਦਾਰਾਂ ਦੇ ਬਿਆਨ ਕਲਮਬੰਦ ਕਰ ਲਏ ਗਏ ਨੇ ਤੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਕੀ ਨਾਂ ਜੀ ਆਪਣਾ?
ਮੇਰਾ ਨਾਮ ASI Ramesh ਲਾਲ ਆ ਜੀ।
ਹਾਂਜੀ ਸਰ, ਇੱਥੇ ਆਏ, ਕੀ ਮਾਮਲਾ ਕੀ ਹੈ ਸਰ?
ਇੱਥੇ ਮਾਮਲਾ ਸਾਨੂੰ ਫੋਨ ਗਿਆ ਜੀ, ਅਸੀਂ ਉਧਰ RSS duty ਸੀਗੇ ਆਰੀਆ ਹਾਈ ਸਕੂਲੇ, ਉੱਥੋਂ ਅਸੀਂ ਆਏ ਇੱਥੇ ਨੂੰ ਤੇ ਇਹਨਾਂ ਦੱਸਿਆ ਵੀ ਸਾਡੀਆਂ ਦੁਕਾਨਾਂ ਦੇ ਸ਼ਟਰ ਟੁੱਟ ਗਏ ਆ, ਵਿੱਚ ਕੁਛ ਚੋਰੀ ਹੋਈ ਹੈ, ਤਾਂ ਅਸੀਂ ਪਹੁੰਚੇ ਮੌਕੇ।
ਕਿੰਨੀਆਂ ਦੁਕਾਨਾਂ ਟੋਟਲ ਸਰ?
ਟੋਟਲ ਤਿੰਨ ਆ ਜੀ।
ਹਾਂਜੀ, ਅਤੇ ਕੀ ਕਾਰਵਾਈ ਕਰ ਰਹੇ ਆ?
ਕਾਰਵਾਈ ਹੁਣ ਬਣਦੀ ਕਾਰਵਾਈ ਕੀਤੀ ਜਾਊਗੀ।
ਇੱਥੇ ਦੱਸ ਦਈਏ ਕਿ ਮੁਹੱਲਾ ਪਲਾਈ ਗੇਟ ਵਿਖੇ ਪਿਛਲੇ ਕੁਝ ਦਿਨ ਪਹਿਲਾਂ ਹੀ ਚੋਰਾਂ ਵੱਲੋਂ ਦੋ ਕਾਰਾਂ ਨੂੰ ਚੋਰੀ ਕੀਤਾ ਜਾ ਚੁੱਕਾ ਹੈ, ਪਰ ਪੁਲਿਸ ਵੱਲੋਂ ਅਜੇ ਤੱਕ ਇੱਕ ਵੀ ਚੋਰ ਨੂੰ ਕਾਬੂ ਨਹੀਂ ਕੀਤਾ ਗਿਆ, ਜਿਸ ਨਾਲ ਮੁਹੱਲਾ ਵਾਸੀਆਂ 'ਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਲੋੜ ਹੈ ਪੁਲਿਸ ਨੂੰ ਇਹਨਾਂ ਵਾਰਦਾਤਾਂ ਉੱਪਰ ਨੱਥ ਪਾਉਣ ਦੀ, ਤਾਂ ਜੋ ਮੁਹੱਲੇ ਦੇ ਨਾਲ-ਨਾਲ ਇਲਾਕਾ ਵਾਸੀ ਵੀ ਸੁੱਖ ਦਾ ਸਾਹ ਲੈ ਸਕਣ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।